ਕਮਿਸ਼ਨਰ ਸਾਹਿਬ ਦੇ ਨਾਲ ਉੱਥੇ ਗੱਲ ਹੋਈ ਆ ਮੈਂ ਅਹਿਲਾ ਕਮਿਸ਼ਨਰ ਦੇ ਨਾਲ ਗੱਲ ਹੋਈ ਏ ਮੇਰੀ ਤੇ ਉਹ ਮੈਮ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਤਾਂ ਪੂਰਾ ਇਹਨਾਂ ਨੂੰ ਘੱਸਿਆ ਹੋਇਆ ਆ ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੇ ਬੰਦੇ ਜਿਹੜੇ ਗਲਤ ਫੜੇ ਜਿਹੜਾ ਮੈਂ ਲਾਸਟ ਦਿਨ ਵੀ ਇਹ ਕਿਹਾ ਮੈਂ ਕਿ ਸਿੱਧੇ ਤਰੀਕੇ ਨਾਲ ਕੈਮਰੇ ਦੇ ਆ ਕੇ ਜਿਹਨੇ ਮੇਰੇ ਕਲਾਸ ਮਾਰਿਆ ਵਾ ਉਹ ਮਾਫੀ ਮੰਗ ਲਵੇ ਇਹ ਜਸਟ ਉਹਨਾਂ ਦਾ ਰਿਪਲਾਈ ਹੈ ਕਿ ਜਿਹੜੇ ਕਹਿੰਦੇ ਸੀ ਮੈਨੂੰ ਕੰਮ ਨਹੀਂ ਮਿਲਣਾ ਹੈਗਾ ਇਹ ਜਸਟ ਉਹਨਾਂ ਦਾ ਰਿਪਲਾਈ ਹੈ ਜਿਹੜੇ ਆਰਗੇਨਾਈਜ਼ਰ ਕਹਿ ਰਹੇ ਸੀ ਤੇ ਇਸੀ ਚੀਜ਼ ਦਾ ਜਿਹੜਾ ਮੁੱਦਾ ਵਾ ਉਸ ਜਿਹੜਾ ਮੇਰਾ ਪਰਚਾ ਆਲਰੇਡੀ ਦਰਜ ਹੋ ਗਿਆ ਉਹਦੇ ਨਾਲ ਕੋਈ ਮੈਟਰ ਨਹੀਂ ਹੈ ਇਹ ਸਿਰਫ ਉਹਨਾਂ ਦਾ ਰਿਪਲਾਈ ਲਈ ਅਸੀਂ ਇਕੱਠੇ ਹੋਏ ਹਾਂ ਕਿ ਕਿੰਨਾ ਨੇ ਇਕੱਠ ਕੀਤਾ ਮੈਂ ਅਸੀਂ ਜਿਹੜੇ ਸਾਰੇ ਸਪੋਰਟਰ ਜਿਹੜੇ ਸਪੋਰਟਰ ਨੇ ਮੇਰੇ ਕੌਣ ਕੌਣ ਅੱਜ ਕੱਢ ਕੌਣ ਕੌਣ ਕਾਲਾ ਪ੍ਰਧਾਨ ਨੇ ਸਾਰੇ ਔਰ ਜਿਹੜੇ ਆਏ ਨੇ ਐਸੋਸੀਏਸ਼ਨ ਤੁਹਾਨੂੰ ਆਪੇ ਆਪ ਦੀ ਇੰਟਰੋਡਿਊਸ ਇੰਟਰੋਡਿਊਸ ਕਰਵਾਣਗੇ ਤੁਹਾਨੂੰ ਠੀਕ ਹੈ ਨਾ ਕੌਣ ਕੌਣ ਨੇ ਠੀਕ ਹੈ ਹਣਾ ਕਈ ਪਬਲਿਕ ਵੀ ਆਈ ਹੋਈ ਹੈ ਮੇਰੀ ਹਣ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ ਹਣ ਰਿਪੋਰਟਰ ਕਈ ਤੁਸੀਂ ਮੇਰੇ ਘਰੇ ਆਏ ਸੀ ਮੈਂ ਨਹੀਂ ਜਾਣਦੀ ਕਈਆਂ ਨੂੰ ਹੈਨਾ ਤੇ ਸਾਰੇ ਦਾ ਨਾਮ ਹੀ ਲੈ ਸਕਦੀ ਤੁਸੀਂ ਉਹਨਾਂ ਕੋ ਆਪਦਾ ਆਪਦਾ ਪੁੱਛ ਲਿਓ ਜੋ ਜੀ ਵਾਲੇ ਤੁਹਾਡੇ ਪੁਲਿਸ ਅਰਜ ਹੋਈ ਹੈ ਗ੍ਰਫਤਾਰੀ ਵੀ ਹੋਈ ਹੈ ਉਸ ਨੂੰ ਕਿਵੇਂ ਦੇਖਦੇ ਹੋ ਉਸ ਨੂੰ ਮੈਂ ਇਸ ਤਰੀਕੇ ਨਾਲ ਦੇਖੂੰਗੀ ਕਿ ਦੇਖੋ ਜਿਹੜੀ ਕਮਿਸ਼ਨਰ ਸਾਹਿਬ ਦੇ ਨਾਲ ਉੱਥੇ ਗੱਲ ਹੋਈ ਹੈ ਮੈਂ ਅਹਿਲਾ ਕਮਿਸ਼ਨਰ ਦੇ ਨਾਲ ਗੱਲ ਹੋਈ ਹੈ ਮੇਰੀ ਤੇ ਉਹ ਮੈਮ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਤਾਂ ਪੂਰਾ ਇਹਨਾਂ ਨੂੰ ਕੱਸਿਆ ਹੋਇਆ ਆ ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੇ ਬੰਦੇ ਜਿਹੜੇ ਗਲਤ ਫੜੇ ਹੋਏ ਕਿੰਨੇ ਕੁ ਬੰਦੇ ਗਲਤ ਜਿਹੜੇ ਜਿਹੜੇ ਬੰਦੇ ਬੇਕਸੂਰ ਆ ਉਹਨਾਂ ਨੂੰ ਉਹਨਾਂ ਬਾਰੇ ਮੈਂ ਨਾਲ ਦੀ ਨਾਲ ਉਹਨਾਂ ਨੂੰ ਉਹ ਮੇਰੀ ਪਰਸਨਲ ਜਿਹੜੀ ਉਹਨਾਂ ਦੇ ਨਾਲ ਕਨਵਰਸੇਸ਼ਨ ਹੋ ਰਹੀ ਆ ਪੁਲਿਸ ਦੇ ਨਾਲ ਠੀਕ ਹੈ ਤੇ ਉਹ ਦਿੱਤੀ ਹੋਈ ਆ ਤੇ ਬਾਕੀ ਜਿਹੜਾ ਮੈਂ ਲਾਸਟ ਦਿਨ ਉਹ ਇਹ ਕਿਹਾ ਮੈਂ ਕਿਹਾ ਸਿੱਧੇ ਤਰੀਕੇ ਨਾਲ ਕੈਮਰੇ 'ਚ ਆ ਕੇ ਜਿਹਨੇ ਮੇਰੇ ਕਲਾਸ ਮਾਰਿਆ ਵਾ ਉਹ ਉਹ ਮਾਫੀ ਮੰਗ ਲਵੇ ਠੀਕ ਆ ਮੈਨੂੰ ਮaaf ਕਰ ਦਾਂਗੀ ਠੀਕ ਆ ਤੇ ਜੇ ਉਹ ਆਕਰ ਦਿਖਾਊਗਾ ਤਾਂ ਫਿਰ ਕੰਪਲੇਟ ਤੁਸੀਂ ਕੰਪਲੇਟ ਜਿਨ੍ਹਾਂ ਨੇ ਕਲਾਸ ਜੇ ਮਾਫੀ ਮੰਗ ਜੇ ਮਾਫੀ ਜਿੱਦਾਂ ਮੈਂ ਸਾਰੇ ਦੇ ਸਾਹਮਣੇ ਆ ਰਹੀ ਆ ਨਾ बार-बार ਤੁਸੀਂ ਇੱਕ ਵਾਰੀ ਪੁਲਿਸ ਨੂੰ ਕਹਿਣੇ ਪੁੱਛਦਾ ਕਿ ਉਹ ਕਿਉ ਉਹਨਾਂ ਦੇ ਉਹ ਉਹਨਾਂ ਨੂੰ ਲੈ ਕੇ ਆਓ ਸਾਹਮਣੇ ਤੁਸੀਂ ਇੱਕ ਵਾਰੀ ਪੁਲਿਸ ਨੂੰ ਵੀ ਤਾਂ ਕੁਐਸਚਨ ਕਰੋ ਨਾ ਪੁਲਿਸ ਖੋਦੀ ਆਪ ਦੀ ਇੰਟਰੋਡਿਊਸ ਇੰਟਰੋਡਿਊਸ ਕੀਤੀ ਕਰੀ ਐਜਸਟ ਉਹਨਾਂ ਦਾ ਰਿਪਲਾਈ ਹੈ ਕਿ ਜਿਹੜੇ ਕਹਿੰਦੇ ਸੀ ਮੈਨੂੰ ਕੰਮ ਨਹੀਂ ਮਿਲਣਾ ਹੈਗਾ ਐਜਸਟ ਉਹਨਾਂ ਦਾ ਰਿਪਲਾਈ ਹੈ ਜਿਹੜੇ ਆਰਗੇਨਾਈਜ਼ਰ ਕਹਿ ਰਹੇ ਸੀ ਤੇ ਇਸ ਚੀਜ਼ ਦਾ ਜਿਹੜਾ ਮੁੱਦਾ ਵਾ ਉਸ ਜਿਹੜਾ ਮੇਰਾ ਪਰਚਾ ਆਲਰੇਡੀ ਦਰਜ ਹੋ ਗਿਆ ਉਹਦੇ ਨਾਲ ਕੋਈ ਮੈਟਰ ਨਹੀਂ ਹੈ ਇਹ ਸਿਰਫ ਉਹਨਾਂ ਦਾ ਰਿਪਲਾਈ ਲਈ ਅਸੀਂ ਇਕੱਠੇ ਹੋਏ ਹਾਂ ਇਹ ਕਿੰਨਾ ਨੇ ਇਕੱਠ ਕੀਤਾ ਮੈਂ ਅਸੀਂ ਕਿਹਾ ਸਾਰੇ ਸਪੋਰਟਰ ਜਿਹੜੇ ਸਪੋਰਟਰ ਨੇ ਮੇਰੇ ਕੋਣ ਕੋਣ ਅੱਜ ਕੱਟ ਕੋਣ ਕੋਣ ਜਿਹੜੇ ਜਿਹੜੇ ਕਾਲਾ ਪ੍ਰਧਾਨ ਨੇ ਸਾਰੇ ਔਰ ਜਿਹੜੇ ਆਏ ਨੇ ਐਸੋਸੀਏਸ਼ਨ ਤੁਹਾਨੂੰ ਆਪੇ ਆ ਵੀ ਇੰਟਰੋਡਿਊਸ ਇੰਟਰੋਡਿਊਸ ਕਰਵਾਣਗੇ ਤੁਹਾਨੂੰ ਠੀਕ ਹੈ ਨਾ ਕੋਣ ਕੋਣ ਨੇ ਠੀਕ ਹੈ ਔਰ ਨਾ ਕਈ ਪਬਲਿਕ ਵੀ ਆਈ ਹੋਈ ਹੈ ਮੇਰੀ ਔਰ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ ਹੁਣ ਰਿਪੋਰਟਰ ਕਈ ਤੁਸੀਂ ਮੇਰੇ ਘਰੇ ਆਈ ਸੀ ਮੈਂ ਨਹੀਂ ਜਾਣਦੀ ਕਈਆਂ ਨੂੰ ਹੈ ਨਾ ਤੇ ਸਾਰੇ ਦਾ ਨਾਮ ਹੀ ਲੈ ਸਕਦੀ ਤੁਸੀਂ ਉਹਨਾਂ ਤੋਂ ਆਪਦਾ ਆਪਦਾ ਪੁੱਛ ਲਿਓ ਜੀ ਜਿਵੇਂ ਚਿੰਤ ਵਾਲੇ ਤੁਹਾਡੇ ਪਈਆ ਦਰਜ ਹੋਈ ਹੈ ਗ੍ਰਫਤਾਰੀ ਵੀ ਹੋਈ ਹੈ ਉਸ ਨੂੰ ਕਿਵੇਂ ਦੇਖ ਔਰ ਸਾਨੂੰ ਮੈਂ ਇਸ ਤਰੀਕੇ ਨਾਲ ਦੇਖੂਗੀ ਕਿ ਦੇਖੋ ਜਿਹੜੀ ਕਮਿਸ਼ਨਰ ਸਾਹਿਬ ਦੇ ਨਾਲ ਉੱਥੇ ਗੱਲ ਹੋਈ ਹੈ ਮੈਂ ਹਲਾ ਕਮਿਸ਼ਨਰ ਦੇ ਨਾਲ ਗੱਲ ਹੋਈ ਹੈ ਮੇਰੀ ਤੇ ਉਹ ਮੈਮ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਤਾਂ ਪੂਰਾ ਇਹਨਾਂ ਨੂੰ ਕੱਸਿਆ ਹੋਇਆ ਆ ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੇ ਬੰਦੇ ਜਿਹੜੇ ਗਲਤ ਫੜੇ ਹੋਏ ਕਿੰਨੇ ਕੁ ਬੰਦੇ ਗਲਤ ਫੜੇ ਇਹਨਾਂ ਨੇ ਜਿਹੜੇ-ਜਿਹੜੇ ਬੰਦੇ ਬੇਕਸੂਰ ਆ ਉਹਨਾਂ ਨੂੰ ਉਹਦਾਂ ਬਾਰੇ ਮੈਂ ਨਾਲ ਦੀ ਨਾਲ ਉਹਨਾਂ ਨੂੰ ਉਹ ਮੇਰੀ ਪਰਸਨਲ ਜਿਹੜੀ ਉਹਨਾਂ ਦੇ ਨਾਲ ਕਨਵਰਸੇਸ਼ਨ ਹੋ ਰਹੀ ਆ ਪੁਲਿਸ ਦੇ ਨਾਲ ਠੀਕ ਹੈ ਤੇ ਉਹ ਦਿੱਤੀ ਹੋਈ ਆ ਤੇ ਬਾਕੀ ਜਿਹੜਾ ਮੈਂ ਲਾਸਟ ਦਿਨ ਵੀ ਇਹ ਕਿਹਾ ਮੈਂ ਕਿ ਸਿੱਧੇ ਤਰੀਕੇ ਨਾਲ ਕੈਮਰੇ ਤੇ ਆ ਕੇ ਜਿੰਨੇ ਮੇਰੇ ਕਲਾਸ ਮਾਰਿਆ ਵਾ ਉਹ ਉਹ ਮਾਫੀ ਮੰਗ ਲਵੇ ਠੀਕ ਆ ਮੈਨੂੰ ਮਾਫ ਕਰ ਦਾਂਗੀ ਠੀਕ ਆ ਤੇ ਜੇ ਉਹ ਆਕਰ ਦਿਖਾਊਗਾ ਤਾਂ ਫਿਰ ਕੰਪਲੇਂਟ ਜਿਨ੍ਹਾਂ ਨੇ ਕਲਾਸ ਜੇ ਮਾਫੀ ਮੰਗ ਲਵੇ ਇਹ ਮਾਫੀ ਜਿੱਦਾਂ ਮੈਂ ਸਾਰੇ ਦੇ ਸਾਹਮਣੇ ਆ ਰਹੀ ਆ ਨਾ ਵਾਰ-ਵਾਰ ਤੁਸੀਂ ਇੱਕ ਵਾਰੀ ਪੁਲਿਸ ਨੂੰ ਕਹਿਣੇ ਪੁੱਛਦਾ ਕਿ ਉਹ ਕਿਉਂ ਨਹੀਂ ਆ ਰਿਹਾ ਸਾਹਮਣੇ ਉਹਨਾਂ ਦੇ ਉਹ ਉਹਨਾਂ ਨੂੰ ਲੈ ਕੇ ਆਓ ਸਾਹਮਣੇ ਤੁਸੀਂ ਇੱਕ ਵਾਰੀ ਪੁਲਿਸ ਨੂੰ ਵੀ ਤਾਂ ਕੁਐਸਚਨ ਕਰੋ ਨਾ ਪੁਲਿਸ ਖੋਦੀ ਆਪ ਦੀ ਇੰਟਰੋਡਿਊਸ ਇੰਟਰੋਡਿਊਸ ਕੀ ਕਰ